ਧੰਨ ਵਾਹਿਗੁਰੂ ਜੀਓ। ਕਬੀਰ ਘਾਣੀ ਪੀੜ ਤੇ ਸਤਿਗੁਰ ਲੀਏ ਛਡਾਇ। ਪਰਾ ਪੂਰਬਲੀ ਭਾਵਨੀ ਪ੍ਰਗਟ ਹੋਈ ਆਇ। ਕਬੀਰ ਟਾਲੈ ਟੋਲੈ ਦਿਨ ਗਿਆ, ਵਿਆਜ ਬੜੰਤਉ ਜਾਇ। ਨਾ ਹਰ ਭਜਿਓ ਨਾ ਖਤ ਫਟਿਓ, ਕਾਲ ਪਹੁੰਚੋ ਆਇ। ਮਹੱਲਾ ਪੰਜਵਾਂ। ਕਬੀਰ ਕੂਕਰ ਭੌਂਕਨਾ, ਕਰੰਗ ਪਿਛੈ ਉਠ ਧਾਇ। ਕਰਮੀ ਸਤਿਗੁਰ ਪਾਇਆ, ਜਿਨ ਹਉ ਲਿਆ ਛਡਾਇ। ਕਰਮੀ ਸਤਿਗੁਰ ਪਾਇਆ, ਜਿਨ ਹਉ ਲਿਆ ਛਡਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਸੱਚੇ ਸਤਿਗੁਰੂ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜ਼ੂਰ ਸਤਿਗੁਰੂ ਜੀ ਦੇ ਦਰਬਾਰ ਵਿੱਚ ਸਜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਸਤਿਗੁਰੂ ਜੀ ਦੀ ਅੰਮ੍ਰਿਤਮਈ ਬਾਣੀ ਨਾਲ ਸਾਂਝ ਬਣਾਉਣ ਦਾ ਇਹ ਸੁਭਾਗ ਸਮਾਂ ਆਪਾਂ ਨੂੰ ਪ੍ਰਾਪਤ ਹੋਇਆ ਹੈ। ਬਾਣੀ ਦੇ ਪਾਠ ਸ਼ਬਦ kirtan ਰਾਹੀਂ ਗੁਰੂ ਸਵਾਰਿਆਂ ਪਾਸੋਂ ਆਪ ਜੀ ਸਤਿਗੁਰੂ ਦੇ ਉਪਦੇਸ਼ ਨੂੰ ਸਰਵਣ ਕਰਕੇ ਹਜ਼ੂਰ ਦੇ ਬੋਲਾਂ ਨਾਲ ਸਾਂਝ ਪਾ ਰਹੇ ਸੀ। ਭਗਤ ਕਬੀਰ ਸਾਹਿਬ ਜੀ ਦੇ ਪਾਵਨ ਸ਼ਲੋਕ, ਜਿਨ੍ਹਾਂ ਵਿੱਚੋਂ ਆਪ ਜੀ ਨੇ ਦੋ ਸੌ ਛੇ ਸ਼ਲੋਕ ਆਪਾਂ ਪਹਿਲੇ ਦੀਵਾਨਾਂ ਵਿੱਚ ਵਿਚਾਰੇ ਹਨ ਔਰ ਅਗਲੇਰੇ ਸ਼ਲੋਕਾਂ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ।
ਦੋ ਅਹਿਮ ਨੁਕਤੇ ਜੋ ਭਗਤ ਕਬੀਰ ਸਾਹਿਬ ਜੀ ਨੇ ਇਸ ਤੋਂ ਪਹਿਲੇ ਸ਼ਲੋਕਾਂ ਵਿੱਚ ਬਿਆਨ ਕੀਤੇ ਹਨ। ਮਨੁੱਖ ਦੀ ਸੁਰਤ ਵਿੱਚ ਵਾਸ਼ਨਾਵਾਂ ਦਾ ਜ਼ੋਰ ਹੈ। ਸੁਰਤ ਅਟਕੀ ਹੋਈ ਹੈ ਇਸ ਗੱਲ ਵਿੱਚ ਕਿ ਵਿਕਾਰਾਂ ਨੂੰ ਮਾਣਿਆ ਜਾਵੇ, ਕਿਉਂਕਿ ਸੁਰਤ ਨੂੰ ਸਵਾਦ ਔਰ ਝੱਸ ਜਿਹੜਾ ਹੈ ਉਹ ਵਿਕਾਰਾਂ ਦਾ ਪਿਆ ਹੋਇਆ। ਜਿਹੜੀ ਚੀਜ਼ ਦਾ ਟੇਸਟ, ਸਵਾਦ ਜੀਵਨ ਵਿੱਚ ਬਣ ਜਾਏ, ਬੰਦਾ ਉਸੇ ਚੀਜ਼ ਲਈ ਆਪਣਾ ਸਮਾਂ, ਆਪਣੀ ਐਨਰਜੀ ਔਰ ਆਪਣਾ ਜੀਵਨ ਦਾਅ 'ਤੇ ਲਾ ਦਿੰਦਾ ਹੈ। ਸੁਰਤ ਨੂੰ ਵਿਕਾਰਾਂ ਦਾ ਸਵਾਦ ਹੈ। ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਈਰਖਾ, ਨਿੰਦਾ, ਤ੍ਰਿਸ਼ਨਾ, ਆਸਾ, ਮਨਸਾ, ਇਹ ਸਭ ਵਿਕਾਰ ਹਨ ਜਿਹੜੇ ਸੁਰਤ ਨੂੰ ਲੱਗੇ ਨੇ। ਔਰ ਇਹਨਾਂ ਵਿਕਾਰਾਂ ਨੂੰ ਭੋਗਦਿਆਂ ਹੋਇਆਂ ਹੀ ਬਾਹਰ ਦੇ ਪਦਾਰਥਾਂ ਨਾਲ ਬੰਦੇ ਦਾ ਮੋਹ ਪੈ ਜਾਂਦਾ ਹੈ, ਕਿਉਂਕਿ ਵਿਕਾਰ ਭੋਗਣੇ ਨੇ ਇੰਦਰੀਆਂ ਦੇ ਨਾਲ। ਇੰਦਰੀਆਂ ਦਾ ਜਿਹੜਾ ਰਿਲੇਸ਼ਨ ਹੈ ਉਹ ਫਿਰ ਬਾਹਰ ਦੇ ਪਦਾਰਥਾਂ ਨਾਲ ਬਣਦਾ ਹੈ, ਵਸਤੂਆਂ ਨਾਲ ਬਣਦਾ ਹੈ, ਚੀਜ਼ਾਂ ਨਾਲ ਬਣਦਾ ਹੈ। ਇਸ ਕਰਕੇ ਜਦੋਂ ਮਨੁੱਖ ਦਾ ਮੋਹ ਪਦਾਰਥਾਂ ਨਾਲ ਪਿਆ, ਇਸ ਨੂੰ ਲੱਗਿਆ ਇਹਨਾਂ ਪਦਾਰਥਾਂ ਨੂੰ ਭੋਗ ਕੇ ਇੱਕ ਤਾਂ ਸੁਰਤ ਨੂੰ ਸੰਤੁਸ਼ਟੀ ਮਿਲੇਗੀ, ਦੂਜਾ ਮੈਨੂੰ ਸੁੱਖ ਦੀ ਪ੍ਰਾਪਤੀ ਹੋਏਗੀ। ਫਿਰ ਹਰ ਨਾਸ਼ਵੰਤ ਚੀਜ਼ ਨੂੰ, ਬੇਕਾਰ ਚੀਜ਼ ਨੂੰ ਵੀ ਅਹਿਮੀਅਤ ਦੇ ਕੇ ਉਹਦੇ ਲਈ ਆਪਣਾ ਜੀਵਨ ਦਾਅ 'ਤੇ ਲਾਉਂਦਾ ਹੈ। ਉਹਨਾਂ ਲਈ ਝਗੜਾ ਕਰਦਾ ਹੈ, ਉਹਨਾਂ ਲਈ ਲੜ ਮਰਦਾ ਹੈ, ਉਹਨਾਂ ਲਈ ਮੋਹ ਪੈਦਾ ਕਰਦਾ ਹੈ, ਵੰਡੀਆਂ ਪਾਉਂਦਾ ਹੈ, ਮੇਰ ਤੇਰ ਕਰਦਾ ਹੈ। ਇਹ ਸਭ ਇਸ ਕਰਕੇ ਹੈ ਵੀ ਸੁਰਤ ਵਿਕਾਰਾਂ ਵਿੱਚ ਉਲਝੀ ਹੋਈ ਹੈ। ਇੰਦਰੇ ਜਿਹੜੇ ਹਨ ਉਹ ਪਦਾਰਥਾਂ ਨੂੰ ਸਥਿਰ, ਸਦਾ ਕਾਇਮ ਰਹਿਣ ਵਾਲਾ ਸਮਝ ਕੇ ਉਹਨਾਂ ਦੀ ਦੌੜ ਵਿੱਚ, ਮੋਹ ਵਿੱਚ ਪਏ ਹੋਏ ਹਨ। ਅਗਿਆਨ ਵਿੱਚ ਜੀਵ ਇੰਨਾ ਡੂੰਘਾ ਡੁੱਬਿਆ ਹੋਇਆ ਹੈ ਕਿ ਉਸ ਨੂੰ ਸਤਿਗੁਰੂ ਦੇ ਉਪਦੇਸ਼ ਦਾ ਖਿਆਲ ਹੀ ਨਹੀਂ ਰਹਿੰਦਾ ਕਿ ਜੀਵਨ ਦਾ ਅਰਥ ਕੀ ਹੈ। ਆਮ ਅਸੀਂ ਸਾਰੇ ਹੀ ਜੀਵਨ ਦਾ ਅਰਥ ਇਹ ਸਮਝਦੇ ਹਾਂ ਕਿ ਸਰੀਰ ਤੰਦਰੁਸਤ ਰਹੇ, ਖਾਣ ਪੀਣ ਪਹਿਨਣ ਦੀਆਂ ਚੀਜ਼ਾਂ ਦੀ ਭਰਮਾਰ ਹੋਵੇ, ਬਸ ਸਰੀਰ ਹੀ ਜੀਵਨ ਹੈ। ਭਾਵੇਂ ਇਸ ਸਰੀਰ ਦੇ ਰਾਹੀਂ ਮੰਦੇ ਅਮਲ ਕੀਤੇ ਜਾ ਰਹੇ ਨੇ, ਕੁਕਰਮ ਕੀਤੇ ਜਾ ਰਹੇ ਨੇ, ਮਾੜਾ ਵਿਹਾਰ ਕੀਤਾ ਜਾ ਰਿਹਾ ਹੈ, ਇਸ ਗੱਲ ਦਾ ਮਨੁੱਖ ਨੂੰ ਕੋਈ ਖਿਆਲ ਨਹੀਂ। ਉਹ ਚਾਹੁੰਦਾ ਵੀ ਸਰੀਰ ਦੇ ਸਾਹ ਚੱਲ ਰਹੇ ਨੇ, ਉਮਰ ਲੰਮੀ ਹੁੰਦੀ ਰਹੇ। ਜਦੋਂ ਕਿ ਅਸੀਂ ਸਜ਼ਾ ਵਰਗਾ ਜਿਹੜਾ ਜੀਵਨ ਕੱਟ ਰਹੇ ਹਾਂ, ਉਸ ਬਾਰੇ ਸਾਡਾ ਚੇਤਨ, ਸਾਡੀ ਸੁਰਤ ਉਸ ਪਾਸੇ ਜਾਂਦੀ ਹੀ ਨਹੀਂ। ਕਾਰਨ ਇਹ ਹੈ, ਅਗਿਆਨ ਆਸ਼ਰਿਤ, ਅਗਿਆਨ ਆਧਾਰਿਤ ਜੀਵਨ ਜੀਵਨ ਜਿਹੜਾ ਮਨੁੱਖ ਦਾ ਉਹ ਇਸ ਤਰ੍ਹਾਂ ਦਾ ਹੀ ਹੁੰਦਾ ਹੈ।
ਜਿਹੜਾ ਅਗਿਆਨਤਾ ਵਾਲਾ ਜੀਵਨ ਉਹ ਪਸ਼ੂ ਸਮਾਨ ਹੁੰਦਾ ਹੈ। ਦੇਹੀ ਮਨੁੱਖ ਦੀ ਹੈ, ਸੁਰਤ ਸੋਝੀ ਵਿਹਾਰ ਜਿਹੜਾ ਉਹ ਪਸ਼ੂਆਂ ਦੇ ਪੱਧਰ ਉੱਤੇ ਚਲਿਆ ਜਾਂਦਾ ਹੈ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੈ ਦਿਨ ਰਾਤ। ਕਬੀਰ ਜੀ ਮਹਾਰਾਜ ਨੇ ਦੋ ਸ਼ਬਦ ਵਰਤੇ, ਇੱਕ ਤਾਂ ਸੁਰਤ ਵਿਕਾਰਾਂ ਵਿੱਚ ਗ੍ਰਸਤ ਹੈ ਤੇ ਪਦਾਰਥਾਂ ਦਾ ਮੋਹ ਹੈ, ਉਹਨਾਂ ਨੂੰ ਸਦੀਵ ਸੱਚ ਜਾਣਦਾ ਹੈ, ਪਦਾਰਥਾਂ ਚੋਂ ਸੁੱਖ ਲੱਭਣ ਦੀ ਕੋਸ਼ਿਸ਼ ਕਰਦਾ ਹੈ, ਉਹ ਮਿਲਦਾ ਨਹੀਂ, ਪਰ ਫਿਰ ਵੀ ਇਹ ਭਾਰ ਨੂੰ ਢੋਈ ਜਾਂਦਾ ਹੈ ਕਿਉਂਕਿ ਆਦਤ ਬਣ ਗਈ ਹੈ, ਸੁਭਾਅ ਬਣ ਗਿਆ ਹੈ। ਇਸੇ ਨੂੰ ਕਬੀਰ ਜੀ ਮਹਾਰਾਜ ਕਹਿੰਦੇ ਨੇ ਵੀ ਜਿਵੇਂ ਘਾਣੀ ਪੀੜੀ ਜਾਂਦੀ ਹੈ ਨਾ ਕੋਹਲੂ 'ਚ, ਆਪਾਂ ਪਿੰਡਾਂ 'ਚ ਵੇਖਿਆ, ਅੱਜ ਕੱਲ੍ਹ ਇਲੈਕਟ੍ਰੋਨਿਕ ਮਸ਼ੀਨਾਂ ਆ ਗਈਆਂ, ਚੱਕੀ ਦੇ ਦੋ ਪੁੜ ਨੇ, ਉਹਨਾਂ 'ਚ ਦਾਣੇ ਦਾਲ ਆਦਿਕ ਪੀਸੇ ਜਾਂਦੇ ਨੇ। ਕੋਹਲੂ ਦੇ ਵਿੱਚ ਤਿਲ ਸਰ੍ਹੋਂ ਆਦਿਕ ਦੀ ਘਾਣੀ ਪੀੜੀ ਜਾਂਦੀ ਹੈ, ਉਹਨਾਂ ਦਾ ਐਨ ਨਿਚੋੜ ਕੱਢ ਦੇਣਾ, ਫੋਕ ਇੱਕ ਪਾਸੇ ਕੱਢ ਦੇਣੇ, ਤੇਲ ਇੱਕ ਪਾਸੇ ਕੱਢ ਦੇਣਾ, ਯਾਨੀ ਪੀੜ ਸੁੱਟਣਾ ਉਹਨੂੰ, ਨਿਚੋੜ ਸੁੱਟਣਾ। ਇਸੇ ਤਰ੍ਹਾਂ ਕਬੀਰ ਜੀ ਮਹਾਰਾਜ ਕਹਿੰਦੇ ਵੀ ਦੋ ਪੁੜਾਂ ਦੇ ਵਿੱਚ ਜੀਵਨ ਪਿਸਦਾ ਹੈ, ਵਿਕਾਰਾਂ 'ਚ ਤੇ ਪਦਾਰਥਕ ਮੋਹ 'ਚ। ਜੀਵਨ ਲਗਾਤਾਰ ਪਿਸਦਾ ਜਾ ਰਿਹਾ ਹੈ। ਇਸ ਤੋਂ ਮਨੁੱਖ ਖੁਦ ਨਹੀਂ ਛੁੱਟ ਸਕਦਾ ਜਿੰਨਾ ਚਿਰ ਸਤਿਗੁਰੂ ਇਹਦੇ ਉੱਤੇ ਕਿਰਪਾ ਕਰਕੇ, ਬਖਸ਼ਿਸ਼ ਕਰਕੇ ਇਹਨੂੰ ਆਤਮਿਕ ਜਾਗਰਤੀ ਤੇ ਸੋਝੀ ਨਾ ਬਖਸ਼ੇ, ਕਿਉਂਕਿ ਅਗਿਆਨ ਕਰਕੇ ਤੇ ਪਿਸਦਾ। ਛੁੱਟੇਗਾ ਉਦੋਂ ਜਦੋਂ ਗਿਆਨ ਆਏਗਾ, ਸਮਝ ਪਏਗੀ ਵੀ ਮੈਂ ਤੇ ਸਜ਼ਾ ਭੋਗ ਰਿਹਾ, ਮੈਂ ਤਾਂ ਦੁੱਖ ਕੱਟ ਰਿਹਾ, ਮੈਂ ਤਾਂ ਮੁਸੀਬਤ ਵਿੱਚ ਹਾਂ। ਜਿੰਨਾ ਚਿਰ ਨਹੀਂ ਸਮਝ ਆਉਂਦੀ ਓਨਾ ਚਿਰ ਮਨੁੱਖ ਉਹ ਭਾਰ ਢੋਈ ਜਾਂਦਾ ਹੈ, ਸਜ਼ਾ ਕੱਟੀ ਜਾਂਦਾ ਹੈ, ਕਿਉਂਕਿ ਪਸ਼ੂ ਹੈ। ਜਿਸ ਦਿਨ ਇਹਨੂੰ ਸਮਝ ਪਏਗੀ ਉਸ ਦਿਨ ਉਸ ਭਾਰ ਤੋਂ ਮੁਕਤ ਹੋਏਗਾ, ਉਸ ਦਿਨ ਉਸ ਸਜ਼ਾ ਤੋਂ ਰਹਿਤ ਹੋਏਗਾ, ਉਸ ਦਿਨ ਵਿਕਾਰਾਂ ਔਰ ਮੋਹ ਦੇ ਬੋਝ ਨੂੰ ਲਾਹ ਕੇ ਸੁੱਟ ਦੇਗਾ ਵੀ ਇਹਨਾਂ ਦੀ ਵਜ੍ਹਾ ਕਰਕੇ ਮੈਂ ਪਸ਼ੂ ਬਣਿਆ ਹੋਇਆ, ਇਹਨਾਂ ਦੀ ਵਜ੍ਹਾ ਕਰਕੇ ਮੈਂ ਗਲਤ ਟਰੈਕ ਤੇ ਹਾਂ, ਗਲਤ ਰਸਤੇ ਤੇ ਹਾਂ। ਬੇਸਮਝੀ ਕਾਰਨ ਭਾਰ ਚੁੱਕਦਾ ਹੈ, ਸਮਝ ਆਏਗੀ ਤੇ ਭਾਰ ਲਾਹ ਦੇਵੇਗਾ, ਛੱਡ ਦੇਵੇਗਾ। ਪਰ ਇਹ ਸਮਝ, ਇਹ ਸੋਝੀ, ਇਹ ਚੇਤਨਾ, ਇਹ ਜਾਗਰਤੀ, ਇਹ ਅੰਦਰ ਦੀ ਜਾਗ ਕਿੱਥੋਂ ਮਿਲਣੀ ਹੈ? ਸਤਿਗੁਰੂ ਦੇ ਕੋਲੋਂ। ਕਬੀਰ ਘਾਣੀ ਪੀੜ ਤੇ ਸਤਿਗੁਰ ਲੀਏ ਛਡਾਏ। ਅਸੀਂ ਤੇ ਘਾਣੀ ਵਾਂਗ ਪੀੜੇ ਜਾ ਰਹੇ ਸਾਂ, ਕਬੀਰ ਜੀ ਕਹਿੰਦੇ ਨੇ ਪੇਸ ਰਹੇ ਸਾਂ ਅਸੀਂ, ਤੇ ਸਤਿਗੁਰੂ ਨੇ ਮਿਹਰ ਕੀਤੀ, ਤਰਸ ਕੀਤਾ ਸਾਡੇ ਉੱਤੇ ਤੇ ਸਾਨੂੰ ਛਡਾ ਲਿਆ, ਮੁਕਤ ਕਰ ਦਿੱਤਾ। ਅਗਿਆਨ ਤੋਂ ਰਹਿਤ ਕਰਕੇ ਚੇਤਨਤਾ, ਜਾਗਰਤੀ, ਸੋਝੀ ਦੇ ਕੇ ਉਹਨੇ ਸਾਡੇ ਅੰਦਰੋਂ ਇਹ ਵਿਕਾਰ ਧੋ ਸੁੱਟੇ।
ਪਰਾ ਪੂਰਬਲੀ ਭਾਵਨੀ ਪ੍ਰਗਟ ਹੋਈ ਆਏ। ਕਬੀਰ ਜੀ ਕਹਿੰਦੇ ਨੇ, ਜੇ ਕੋਈ ਮੈਨੂੰ ਪੁੱਛੇ ਕਿ ਮੈਂ ਬੜਾ ਵੱਡਾ ਕਰਮ ਕੀਤਾ ਹੈ, ਸਤਿਗੁਰੂ ਦੀ ਬਖਸ਼ਿਸ਼ ਪਾਈ, ਮੈਂ ਸਤਿਗੁਰੂ ਦੀ ਕਿਰਪਾ ਹਾਸਲ ਕਰ ਲਈ, ਕਹਿੰਦੇ ਇਹਦੇ 'ਚ ਮੇਰਾ ਕੋਈ ਯੋਗਦਾਨ ਨਹੀਂ, ਤਾਂ ਸਤਿਗੁਰੂ ਦੀ ਮਿਹਰ ਹੈ। ਤਾਂ ਕੋਈ ਪੂਰਬਲੀ ਦਾ ਮਤਲਬ ਹੁੰਦਾ ਹੈ ਪਹਿਲਾਂ ਦੀ ਕੋਈ ਅੰਦਰ ਕੋਈ ਚੰਗੀ ਭਾਵਨਾ ਪਈ ਹੋਏਗੀ ਜਿਹੜੀ ਪ੍ਰਫੁੱਲਤ ਹੋ ਗਈ। ਜਿਵੇਂ ਨਾ ਬੀਜ ਜ਼ਮੀਨ 'ਚ ਸੁੱਟਿਆ ਜਾਂਦਾ ਹੈ, ਉਹ ਮਿੱਟੀ 'ਚ ਸਮਾ ਜਾਂਦਾ ਹੈ। ਜਿਸ ਵੇਲੇ ਉਹਨੂੰ ਪ੍ਰੋਪਰ ਇਨਵਾਇਰਮੈਂਟ ਮਿਲਦਾ ਹੈ, ਉਹ ਪ੍ਰਫੁੱਲਤ ਹੋ ਜਾਂਦਾ ਹੈ, ਉਹਦਾ ਅੰਕੁਰ ਫੁੱਟਦਾ ਹੈ, ਹੌਲੀ ਹੌਲੀ ਉਹ ਫਿਰ ਵੱਡਾ ਹੁੰਦਾ ਹੁੰਦਾ ਪੌਦਾ ਬਣਦਾ, ਵਿਸ਼ਾਲ ਦਰਖਤ ਬਣਦਾ ਹੈ। ਜਿਹੜਾ ਚੰਗਾ ਬਚਨ ਸੁਣਨਾ, ਚੰਗਾ ਬਚਨ ਪੜ੍ਹਨਾ, ਚੰਗੀ ਸੰਗਤ ਵਿੱਚ ਬੈਠਣਾ, ਚੰਗੀ ਥਿੰਕਿੰਗ ਰੱਖਣੀ, ਚੰਗਾ ਕੰਮ ਕਰਨਾ, ਉਹਦੀ ਪ੍ਰੈਕਟਿਸ ਕਰਨੀ, ਇਹ ਸਾਰਾ ਕੁਝ ਜਿਹੜਾ ਹੈ ਨਾ, ਇਹ ਆਪਣੇ ਹਿਰਦੇ ਦੀ ਭੂਮੀ ਵਿੱਚ ਬੀਜ ਸੁੱਟਣ ਵਰਗੀ ਖੇਡ ਹੈ ਵੀ ਜਦੋਂ ਇਹਨੂੰ ਪ੍ਰੋਪਰ ਇਨਵਾਇਰਮੈਂਟ ਮਿਲੇ ਤੇ ਪ੍ਰਫੁੱਲਤ ਹੋ ਜਾਏ। ਚੰਗਾ ਬਚਨ ਸੁਣਨ ਦਾ ਭਾਵ ਇਹ ਹੁੰਦਾ ਹੈ। ਚੰਗਾ ਬਚਨ ਕਹਿਣ ਦਾ, ਪੜ੍ਹਨ ਦਾ, ਵਿਚਾਰਨ ਦਾ, ਸੰਗਤ ਕਰਨ ਦਾ ਅਰਥ ਇਹ ਹੁੰਦਾ ਹੈ ਵੀ ਤੁਸੀਂ ਆਪਣੇ ਹਿਰਦੇ ਅੰਦਰ ਚੰਗਿਆਈ ਦਾ ਬੀਜ ਸੁੱਟਦੇ ਜਾਓ, ਪ੍ਰੋਪਰ ਇਨਵਾਇਰਮੈਂਟ ਮਿਲੇਗਾ ਤੇ ਪ੍ਰਫੁੱਲਤ ਹੋਏਗਾ। ਜਿਹੋ ਜਿਹਾ ਬੀਜ ਸੁੱਟੀ ਜਾਓਗੇ, ਉਹੋ ਜਿਹੀ ਫਸਲ ਪੈਦਾ ਹੁੰਦੀ ਜਾਏਗੀ। ਜੈਸਾ ਬੀਜੈ ਸੋ ਲੁਣੈ, ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਹਜ਼ੂਰ ਨੇ ਕਿਹਾ ਤਾਂ ਕਰਮਾਂ ਦੀ ਖੇਤੀ ਏ, ਚੰਗੇ ਕੰਮਾਂ ਦਾ ਬੀਜ ਸੁੱਟੋ, ਮੰਦੇ ਕੰਮਾਂ ਦਾ ਬੀਜ ਸੁੱਟੋ, ਤੁਹਾਡੀ ਇੱਛਾ ਹੈ। ਬੀਜ ਕੀ ਹੈ? ਖਿਆਲ, ਵਿਚਾਰ। ਚੰਗਾ ਇਨਵਾਇਰਮੈਂਟ ਮਿਲੇਗਾ ਤਾਂ ਚੰਗੇ ਖਿਆਲ ਉਪਜਣਗੇ ਤੇ ਉਹ ਜਿਹੜੇ ਅੰਦਰ ਪਏ ਹੋਏ ਨੇ ਉਹਨਾਂ ਨੂੰ ਪ੍ਰਫੁੱਲਤ ਹੋਣ ਦਾ ਸਬੱਬ ਔਰ ਮੌਕਾ ਮਿਲੇਗਾ। ਮਾੜੀ ਸੋਬਤ ਤੇ ਮਾੜੇ ਮਾਹੌਲ ਵਿੱਚ ਬੈਠਾਂਗੇ ਤੇ ਅੰਦਰ ਬੁਰਾਈ ਸਿਰ ਚੁੱਕੇਗੀ, ਉਸ ਮਾਹੌਲ ਦਾ ਅਸਰ ਕਬੂਲਾਂਗੇ। ਮਾੜੇ ਖਿਆਲ ਜਿਹੜੇ ਕਿਤੇ ਸੁਣੇ ਹੋਣਗੇ, ਜਿਹੜੇ ਪੜ੍ਹੇ ਹੋਣਗੇ, ਜਿਹੜੇ ਵੇਖੇ ਹੋਣਗੇ, ਸੋਚੇ ਹੋਣਗੇ, ਉਹ ਮਾੜੇ ਮਾਹੌਲ ਵਿੱਚ ਉਹਨਾਂ ਨੇ ਪ੍ਰਫੁੱਲਤ ਹੋਣੇ ਸ਼ੁਰੂ ਹੋ ਜਾਣਾ ਹੈ। ਜਿਵੇਂ ਹਰ ਇੱਕ ਬੀਜ ਦਾ ਆਪਣਾ ਇੱਕ ਇਨਵਾਇਰਮੈਂਟ, ਇੱਕ ਰੁੱਤ ਹੈ। ਕਿਸਾਨ ਫਸਲ ਬੀਜਦਾ, ਉਹਨੂੰ ਪਤਾ ਹੈ ਕਿਹੜੀ ਰੁੱਤ ਵਿੱਚ ਕਿਹੜੀ ਫਸਲ ਬੀਜੀ ਜਾ ਸਕਦੀ ਹੈ। ਇਸੇ ਤਰ੍ਹਾਂ ਸਮਝੋ ਵੀ ਮਾਹੌਲ ਹੈ, ਚੰਗੇ ਮਾਹੌਲ 'ਚ ਚੰਗੇ ਖਿਆਲ ਪ੍ਰਫੁੱਲਤ ਹੋਣਗੇ, ਮਾੜੇ ਮਾਹੌਲ ਵਿੱਚ ਮਾੜੇ ਖਿਆਲ ਪ੍ਰਫੁੱਲਤ ਹੋਣਗੇ। ਬਾਹਰ ਦੇ ਮਾਹੌਲ ਨਾਲ ਸਾਨੂੰ ਆਪਣੇ ਅੰਦਰ ਨੂੰ ਇਕਸੁਰ ਕਰਨਾ ਪੈਂਦਾ ਹੈ, ਅੰਦਰ ਦਾ ਇਨਵਾਇਰਮੈਂਟ ਵੀ ਬਦਲਣਾ ਪੈਂਦਾ ਹੈ, ਅੰਦਰ ਇੱਕ ਹੁੱਬ ਵੀ ਰੱਖਣੀ ਪੈਂਦੀ ਹੈ, ਜਗਿਆਸਾ ਵੀ ਪੈਦਾ ਕਰਨੀ ਪੈਂਦੀ ਹੈ।
ਜਿਵੇਂ ਇੱਕ ਮਿੱਟੀ ਦੇ ਬਰਤਨ ਬਣਾਉਣ ਵਾਲਾ ਸੱਜਣ, ਉਹਨੇ ਚੱਕ ਦੇ ਉੱਤੇ ਮਿੱਟੀ ਨੂੰ ਰੱਖਿਆ, ਫਿਰ ਉਹਨੇ ਘੜਾ ਜਾਂ ਭਾਂਡਾ ਜਾਂ ਬਰਤਨ ਜੋ ਵੀ ਉਹ ਬਣਾਉਣ ਲੱਗਿਆ ਉਹਨੇ ਬਣਾਉਣਾ ਸ਼ੁਰੂ ਕੀਤਾ। ਇੱਕ ਹੱਥ ਉਹਨੇ ਭਾਂਡੇ ਦੇ ਵਿੱਚ ਤੇ ਇੱਕ ਹੱਥ ਬਾਹਰ, ਉਹਨੇ ਤਾਂ ਉਹਦਾ ਲੇਪਨ ਕਰ ਕਰਕੇ, ਸਫਾਈ ਕਰਕੇ ਸੋਹਣਾ ਬਰਤਨ ਬਣਾਇਆ। ਇਸੇ ਤਰ੍ਹਾਂ ਮਨੁੱਖ ਨੂੰ ਸਵਰਨ ਲਈ ਅੰਦਰੂਨੀ ਤੇ ਬਹਿਰੂਨੀ ਦੋ ਤਰ੍ਹਾਂ ਦੇ ਮਾਹੌਲ ਦੀ ਲੋੜ ਪੈਂਦੀ ਹੈ। ਕਬੀਰ ਜੀ ਮਹਾਰਾਜ ਕਹਿੰਦੇ ਨੇ ਸਤਿਗੁਰੂ ਨੇ ਕਿਰਪਾ ਕਰਕੇ ਆਪਣੀ ਸੋਹਬਤ, ਅੰਦਰ ਦਾ ਗਿਆਨ ਵੀ ਦਿੱਤਾ ਤੇ ਚੰਗੀ ਸੰਗਤ ਵੀ ਗੁਰੂ ਦੀ ਮਿਲੀ। ਸਤਿਗੁਰ ਲਈਏ ਛਡਾਏ ਪਰਾ ਪੂਰਬਲੀ ਭਾਵਨੀ, ਕੋਈ ਪੁਰਾਣਾ ਪੁਰਾਣੀ ਭਾਵਨਾ, ਕੋਈ ਪੁਰਾਣੀ ਥਿੰਕਿੰਗ, ਕੋਈ ਪੁਰਾਣੀ ਚੰਗੀ ਫੀਲਿੰਗ, ਚੰਗਾ ਕੋਈ ਅਹਿਸਾਸ ਮੇਰੇ ਅੰਦਰ ਪਿਆ ਸੀ ਜਿਹੜਾ ਸਤਿਗੁਰੂ ਦੇ ਕੋਲ ਆਉਂਦਿਆਂ ਹੀ, ਚੰਗੇ ਮਾਹੌਲ ਵਿੱਚ ਆਉਂਦਿਆਂ ਹੀ ਪ੍ਰਫੁੱਲਤ ਹੋ ਉੱਠਿਆ। ਆਪਾਂ ਕਈ ਵਾਰ ਹੈਰਾਨ ਹੁੰਦੇ ਹਾਂ ਵੀ ਫਲਾਂ ਮਨੁੱਖ ਜੋ ਸਾਡੀ ਦ੍ਰਿਸ਼ਟੀ ਵਿੱਚ ਇੰਨਾ ਵਿਗੜਿਆ ਹੁੰਦਾ ਹੈ, ਧਿਰ ਧਿਰ ਕੋਲੋਂ ਉਹ ਆਪਣੀ ਨਿੰਦਾ ਕਰਵਾਉਂਦਾ ਹੈ, ਲੋਕ ਉਹਨੂੰ ਕਹਿੰਦੇ ਇਹ ਨਹੀਂ ਕਦੇ ਸੁਧਰ ਸਕਦਾ, ਹਰ ਐਬ ਇਸ ਬੰਦੇ ਦੇ ਜੀਵਨ 'ਚ, ਇਹਦੇ ਤੇ ਕੋਈ ਯਕੀਨ, ਕੋਈ ਭਰੋਸੇ ਦੀ ਗੱਲ ਹੀ ਨਹੀਂ ਕਰ ਕਰ ਸਕਦਾ। ਇਹੋ ਜਿਹੇ ਬੰਦੇ ਵੀ ਹੁੰਦੇ ਨੇ ਸਮਾਜ 'ਚ, ਪਰ ਅਚਾਨਕ ਐਸਾ ਵੀ ਵਾਪਰਦਾ ਹੈ ਉਹ ਬੜੇ ਤਬਦੀਲ ਹੋ ਜਾਂਦੇ ਨੇ। ਜਿਹੜੇ ਪਹਿਲਾਂ ਆਪਣੇ ਆਪ ਨੂੰ ਸੁਧਰੇ ਹੋਏ ਚੰਗੇ ਬੰਦੇ ਮੰਨਦੇ ਸਨ, ਉਹਨਾਂ ਨਾਲੋਂ ਵੀ ਅੱਗੇ ਨਿਕਲ ਜਾਂਦੇ ਨੇ ਚੰਗਿਆਈ ਦੇ ਵਿੱਚ, ਇੰਨੇ ਭਲੇ ਬਣ ਜਾਂਦੇ ਨੇ, ਇੰਨੇ ਫਾਇਦੇਮੰਦ ਜੀਵਨ ਵਾਲੇ ਹੋ ਜਾਂਦੇ ਨੇ, ਫਿਰ ਹਰ ਕੋਈ ਉਹਨਾਂ ਦੇ ਨੇੜੇ ਢੁਕਣਾ ਚਾਹੁੰਦਾ ਹੈ ਔਰ ਹੈਰਾਨ ਵੀ ਹੁੰਦਾ ਹੈ ਵੀ ਅਸੀਂ ਸੋਚਿਆ ਨਹੀਂ ਸੀ ਵੀ ਇਹ ਬੰਦਾ ਇਵੇਂ ਬਦਲ ਜਾਏ, ਖੌਰੇ ਕੀ ਵਾਪਰਿਆ ਉਹਦੇ ਜੀਵਨ 'ਚ, ਕੋਈ ਚੀਜ਼ ਸੀ ਅੰਦਰ ਜਿਹੜੀ ਪ੍ਰਫੁੱਲਤ ਹੋ ਗਈ, ਚੰਗਿਆਈ ਦਾ ਕੋਈ ਅੰਸ਼ ਸੀ ਜੀਵਨ ਦੇ ਅੰਦਰ, ਕੋਈ ਚੰਗੇ ਅਹਿਸਾਸ ਸਨ, ਕੋਈ ਚੰਗੇ ਖਿਆਲ ਕਿਸੇ ਕੋਨੇ ਵਿੱਚ ਪਏ ਹੋਏ ਸਨ, ਵਕਤ ਨੇ ਉਹਨਾਂ ਨੂੰ ਪ੍ਰਫੁੱਲਤ ਕਰ ਦਿੱਤਾ। ਬਦੀ ਇੱਕ ਕਿਨਾਰੇ ਤੇ ਚਲੀ ਗਈ, ਚੰਗਿਆਈ ਪ੍ਰਫੁੱਲਤ ਹੋ ਗਈ। ਕਬੀਰ ਜੀ ਮਹਾਰਾਜ ਇਸੇ ਨੂੰ ਕਹਿੰਦੇ ਨੇ, ਬੀਜ ਬੀਜਣ ਦੀ ਦੇਰੀ ਨਾ ਕਰੋ, ਉਹਦੀ ਬਖਸ਼ਿਸ਼ ਉੱਤੇ ਟੇਕ ਰੱਖੋ, ਉਹਦੀ ਬਖਸ਼ਿਸ਼ ਲੋੜੋ। ਜੋ ਚੰਗਾ ਸੁਣਿਆ ਹੋਏਗਾ, ਅਗਰ ਚੰਗਾ ਸੋਚਿਆ ਹੋਏਗਾ, ਅਗਰ ਉਹਦੇ ਤੇ ਗੰਭੀਰਤਾ ਰੱਖੀ ਹੋਏਗੀ ਤੇ ਕਿਤੇ ਨਾ ਕਿਤੇ ਉਹ ਆਪਣਾ ਅਸਰ ਜ਼ਰੂਰ ਪਾਏਗਾ। ਜੇ ਅਸੀਂ ਚੰਗਿਆਈ ਨੂੰ, ਸਚਾਈ ਨੂੰ, ਅਸੂਲ ਨੂੰ, ਗੁਣ ਨੂੰ, ਭਲੇ ਕੰਮ ਨੂੰ ਗੰਭੀਰਤਾ ਨਾਲ ਨਹੀਂ ਲਿਆ ਤੇ ਇਹਦੇ ਵਿੱਚ ਕਿਸੇ ਦਾ ਦੋਸ਼ ਨਹੀਂ, ਸਾਡਾ ਦੋਸ਼ ਹੈ ਕਿ ਤੁਸੀਂ ਉਹਦੀ ਕੀਮਤ ਹੀ ਨਹੀਂ ਸਮਝੀ। ਤੁਹਾਡੇ ਹੱਥ ਹੀਰੇ ਆਏ ਸਨ, ਤੁਸੀਂ ਉਹਨਾਂ ਨੂੰ ਗਲੀਆਂ 'ਚ ਰੋਲ ਲਿਆ, ਨਾਲੀਆਂ 'ਚ ਸੁੱਟਿਆ, ਗੰਦਗੀ ਦੇ ਢੇਰ ਤੇ ਸੁੱਟ ਆਏ, ਤੁਸੀਂ ਪਛਾਣਿਆ ਹੀ ਨਹੀਂ ਵੀ ਹੀਰੇ ਨੇ। ਇੰਨੀ ਤੇ ਉਹਦੀ ਕਦਰ ਕਰਨੀ ਪਏਗੀ ਨਾ।
ਸਤਿਗੁਰੂ ਮਹਾਰਾਜ ਇਸ ਨੂੰ ਕਹਿੰਦੇ ਨੇ ਪਰਾ ਪੂਰਬਲੀ ਭਾਵਨੀ ਪ੍ਰਗਟ ਹੋਈ ਆਏ। ਵੀ ਕੋਈ ਅੰਦਰ ਨੇਕੀ ਦਾ ਖਿਆਲ ਪਹਿਲਾਂ ਪੂਰਬਲਾ, ਕੋਈ ਭਾਵਨੀ, ਕੋਈ ਚੰਗੀ ਥਿੰਕਿੰਗ, ਕੋਈ ਚੰਗਾ ਖਿਆਲ, ਕੋਈ ਚੰਗਾ ਅਹਿਸਾਸ ਪਿਆ ਸੀ ਜਿਹੜਾ ਪ੍ਰਗਟ ਹੋ ਗਿਆ। ਔਰ ਹੋਇਆ ਇਹ ਗੁਰੂ ਦੀ ਨੇੜਤਾ ਵਿੱਚ। ਗੁਰੂ ਸਾਡੇ ਅੰਦਰ ਨੂੰ ਜਾਗਰਤ ਕਰਦਾ ਹੈ, ਗੁਰੂ ਸਾਡੀਆਂ ਸੁੱਤੀਆਂ ਹੋਈਆਂ ਕਲਾ ਜਗਾ ਦਿੰਦਾ ਹੈ, ਗੁਰੂ ਸਾਡੇ ਅੰਦਰ ਦੇ ਮੁਰਦਾ ਜੀਵਨ, ਮੁਰਦਾ ਮੁਰਦੇ ਹਾਨੀ ਨੂੰ ਜੀਵਨ ਬਖਸ਼ ਦਿੰਦਾ ਹੈ। ਹਜ਼ੂਰ ਸੱਜਣ ਕੋਲ ਗਏ, ਭੂਮੀਏ ਚੋਰ ਕੋਲ ਗਏ। ਕੋਈ ਅੱਜ ਦੇ ਧਾਰਮਿਕ ਬੰਦਿਆਂ ਵਾਂਗ ਪਾਣੀ ਨੂੰ ਫੂਕਾਂ ਮਾਰ ਕੇ ਥੋੜ੍ਹੀ ਦਿੱਤੀਆਂ ਨੇ। ਨਾ ਹੀ ਸਤਿਗੁਰੂ ਮਹਾਰਾਜ ਨੇ ਕੋਈ ਟੂਣਾ ਟਾਮਣਾ ਦਿੱਤਾ। ਹਜ਼ੂਰ ਦੀ ਪਵਿੱਤਰ ਨੇੜਤਾ ਦੇ ਵਿੱਚ ਤੇ ਸਤਿਗੁਰੂ ਦੇ ਮੁਖ ਤੋਂ ਸੁਣੇ ਹੋਏ ਉਪਦੇਸ਼ ਦੇ ਵਿੱਚ ਉਹ ਇੱਕ ਮਾਹੌਲ ਹੈ, ਇੱਕ ਐਨਵਾਇਰਮੈਂਟ ਹੈ, ਜਿੱਥੇ ਸੱਜਣ ਦੇ ਅੰਦਰ ਕਿਸੇ ਕੋਨੇ ਵਿੱਚ ਕੋਈ ਅਹਿਸਾਸ ਬਚਿਆ ਪਿਆ, ਉਹ ਟੁੰਬਿਆ ਗਿਆ, ਉਹ ਪ੍ਰਫੁੱਲਤ ਹੋ ਗਿਆ। ਕਿਉਂਕਿ ਹਜ਼ੂਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਖੁਦ ਕਹਿੰਦੇ ਨੇ, ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਓ, ਬਾਹਰ ਢੂੰਡਤ ਬਹੁਤ ਦੁੱਖ ਪਾਵੇਂ, ਘਰ ਅੰਮ੍ਰਿਤ ਘਟ ਮਾਹੀ ਜੀਓ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ। ਛੋਡੋ ਵੇਸ ਭੇਖ ਚਤੁਰਾਈ ਦੁਬਦਾ, ਇਹ ਫਲ ਨਾਹੀ ਜੀਓ। ਵੀ ਉਹ ਅੰਮ੍ਰਿਤ ਤਾਂ ਹੇ ਮਨੁੱਖ ਤੇਰੇ ਅੰਦਰ ਹੈ, ਉਹਨੂੰ ਤੂੰ ਖੋਜਣਾ, ਉਹਨੂੰ ਤੂੰ ਜਾਣਨਾ, ਉਹਨੂੰ ਤੂੰ ਪਛਾਣਨਾ, ਔਰ ਉਹਦੇ ਲਈ ਬੜੀ ਬਰੀਕ ਸੁਰਤ ਚਾਹੀਦੀ ਹੈ। ਬੈਲ ਬੁੱਧੀ ਨਾਲ ਨਹੀਂ ਖੋਜਿਆ ਜਾਂਦਾ ਉਹ। ਹਰ ਹੈ ਖਾਂਡ ਰੇਤ ਮੈਂ ਬਿਖਰੀ, ਹਾਥੀ ਚੁਣੀ ਨਾ ਜਾਏ। ਜਿਵੇਂ ਖੰਡ ਦੇ ਦਾਣੇ ਰੇਤ ਵਿੱਚ ਬਿਖਰੇ ਨੇ, ਹਾਥੀ ਆਪਣੀ ਸੁੰਡ ਨਾਲ ਉਹਨੂੰ ਚੁੱਕ ਨਹੀਂ ਸਕਦਾ, ਬੰਦਾ ਵੀ ਆਪਣੇ ਹੱਥਾਂ ਨਾਲ ਉਹਨੂੰ ਇਕੱਠਿਆ ਨਹੀਂ ਕਰ ਸਕਦਾ, ਪਰ ਕੀੜੀ ਕਰ ਲੈਂਦੀ ਹੈ ਬਰੀਕ। ਜਾਨੀ ਵਿਵੇਕ ਬੁੱਧ ਨਾਲ ਗੁਣ ਵਿਆਜੇ ਜਾਂਦੇ ਨੇ, ਬੈਲ ਬੁੱਧੀ ਨਾਲ ਨਹੀਂ, ਪਸ਼ੂ ਬਿਰਤੀ ਨਾਲ ਨਹੀਂ, ਅਵੈੜ ਸੁਭਾਅ ਨਾਲ ਨਹੀਂ, ਬੜੇ ਸੂਖਮ ਹੋ ਕੇ, ਬੜੇ ਸੂਖਮ ਹੋ ਕੇ। ਕਿਸੇ ਜਗ੍ਹਾ ਉੱਤੇ ਆਬਜ਼ਰਵੇਸ਼ਨ ਲੱਗੀ ਹੋਈ ਸੀ, ਵੱਖ-ਵੱਖ ਚਿੱਤਰਕਾਰਾਂ ਦੀਆਂ ਤਸਵੀਰਾਂ ਸਨ। ਹੁਣ ਆਮ ਤੌਰ ਤੇ ਅਜਿਹੀ ਥਾਂ ਤੇ ਬੰਦੇ ਉਹ ਜਾਣਗੇ, ਮੇਲਾ ਵੇਖਣ ਹਰ ਕੋਈ ਚਲਿਆ ਜਾਏਗਾ, ਜਿੱਥੇ ਬਹੁਤੀ ਭੀੜ ਹੋਵੇ, ਹਰ ਬੰਦਾ ਹੀ ਭੀੜ ਨੂੰ ਵੇਖ ਕੇ ਹਰ ਕੋਈ ਖਲੋਂਦਾ ਜਾਂਦਾ, ਇੱਕ ਸੁਭਾਵਿਕ ਜਿਹੀ ਗੱਲ ਹੈ। ਹੁਣ ਬੜੇ ਚੰਗੇ ਚੰਗੇ ਚਿੱਤਰਕਾਰਾਂ ਨੇ ਬੜੀਆਂ ਕੀਮਤੀ ਤਸਵੀਰਾਂ ਉੱਥੇ, ਉਹਨਾਂ ਇੱਕ ਤਸਵੀਰ ਦੇ ਵਿੱਚੋਂ ਕੁਝ ਨਾ ਕੁਝ ਉਹ ਫਿਰ ਆਪਣੀ ਡਿਸਕ੍ਰਾਈਬ ਕਰਦੇ, ਆਪਣੀ ਤਸਵੀਰ ਬਾਰੇ ਦੱਸਦੇ ਵੀ ਇਹਦੇ ਚੋਂ ਮੈਂ ਆਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ।
ਉਹ ਸਾਡੇ ਵਰਗਾ ਬੰਦਾ ਐਵੇਂ ਉੱਥੇ ਚਲਾ ਗਿਆ। ਉਹ ਵੇਖੇ ਕਦੇ ਇਹਦੇ ਵੱਲ ਕਦੇ ਇਹਦੇ ਵੱਲ। ਕਿਸੇ ਨੂੰ ਉਹ ਕਹੇ ਵੀ ਇਹਦਾ ਮੂੰਹ ਨਹੀਂ ਸਹੀ ਬਣਿਆ, ਕਿਸੇ ਨੂੰ ਆਖੇ ਇਹਦਾ ਨੱਕ ਬੰਦਿਆਂ ਵਰਗਾ ਨਹੀਂ ਲੱਗਦਾ, ਕਿਸੇ ਨੂੰ ਆਖੇ ਇਹ ਅੱਧੀ ਤਸਵੀਰ ਹੈ, ਕਿਸੇ ਨੂੰ ਆਖੇ ਇਹਦੇ ਰੰਗ ਬਹੁਤੇ ਚੰਗੇ ਨਹੀਂ ਲੱਗਦੇ। ਇੱਕ ਸੱਜਣ ਨੇ ਉਹਨੂੰ ਬਾਹੋਂ ਫੜ ਲਿਆ, ਕਹਿਣ ਲੱਗਿਆ ਵੀ ਗੱਲ ਸੁਣ, ਤੂੰ ਪਹਿਲਾਂ ਕਦੇ ਤਸਵੀਰਾਂ ਵੇਖੀ ਨਾ? ਕਹਿੰਦਾ ਹਾਂ, ਅਸੀਂ ਹਰ ਨਵੇਂ ਸਾਲ ਦੇ ਉੱਤੇ ਕੈਲੰਡਰ ਖਰੀਦ ਕੇ ਲਿਆਉਂਦੇ ਤਸਵੀਰਾਂ ਵਾਲੇ। ਕਹਿੰਦਾ ਤੂੰ ਉਹਨਾਂ ਜੋਗਾ ਹੀ ਏ, ਇਹ ਜਗ੍ਹਾ ਤੇਰੇ ਵਾਸਤੇ ਨਹੀਂ। ਤਸਵੀਰ ਬਣਾਉਣ ਵਾਲੇ ਦੀ ਜਿੰਨੀ ਬੁੱਧ ਬਰੀਕ ਹੁੰਦੀ ਹੈ ਨਾ, ਉਹਨੂੰ ਸਮਝਣ ਵਾਲੇ ਦੀ ਅੱਖ ਵੀ ਓਨੀ ਬਰੀਕ ਚਾਹੀਦੀ ਹੈ। ਇਹ ਤੇਰੇ ਵਾਸਤੇ ਨਹੀਂ, ਤੂੰ ਕਿਤੇ ਹੋਰ ਜਾ, ਤੂੰ ਕੈਲੰਡਰਾਂ ਜੋਗਾ ਹੈ, ਤੂੰ ਕੈਲੰਡਰ ਖਰੀਦ, ਆਪਣੀ ਕੰਧ ਉੱਤੇ ਟੰਗ, ਧੂਪ ਬੱਤੀ ਕਰਿਆ ਕਰ, ਤੂੰ ਤੇਰੇ ਵਾਸਤੇ ਇਹੀ ਹੈ। ਇਹ ਚਿੱਤਰਕਾਰੀ ਵੇਖਣਾ ਵੀ ਇੱਕ ਕਲਾ ਹੈ, ਜੇ ਬਣਾਉਣਾ ਇੱਕ ਕਲਾ ਹੈ ਨਾ, ਤਾਂ ਇਹਨੂੰ ਵੇਖਣਾ ਵੀ ਇੱਕ ਕਲਾ ਹੈ। ਤਸ ਕਿਤਾਬ ਲਿਖਣਾ ਬੜੀ ਵੱਡੀ ਮਾਰਕੇ ਦੀ ਗੱਲ ਹੈ, ਪਰ ਉਹਨੂੰ ਪੜ੍ਹਨਾ ਵੀ ਇੱਕ ਕਲਾ ਹੈ। ਮੂਰਖ ਤਾਂ ਉਸ ਕਿਤਾਬ ਦੇ ਉੱਤੇ ਫੁੱਲੀਆਂ ਰੱਖ ਕੇ ਖਾ ਲੈਂਦਾ। ਜੇ ਮੂਰਖ ਨੂੰ ਤੁਸੀਂ ਕਿਸੇ ਮੇਲੇ ਵਿੱਚ ਕਿਤਾਬ ਫੜਾਓ ਨਾ, ਪਕੌੜੇ ਰੱਖ ਕੇ ਖਾ ਲਏਗਾ ਪੇਪਰ ਦੇ ਉੱਤੇ। ਉਹਨੂੰ ਨਹੀਂ ਪਤਾ ਵੀ ਇੱਕ ਬੰਦੇ ਦੀਆਂ ਕਿੰਨੀਆਂ ਰਾਤਾਂ, ਕਿੰਨੇ ਦਿਨ, ਕਿੰਨਾ ਦਿਮਾਗ ਦਾ ਲਹੂ ਡੁੱਲਿਆ ਇਸ ਕਿਤਾਬ ਨੂੰ ਲਿਖਣ ਲਈ, ਔਰ ਇਹਦੇ 'ਚ ਮੈਸੇਜ ਕੀ ਹੈ, ਮੈਂ ਪੜ੍ਹ ਕੇ ਤਾਂ ਵੇਖਾਂ। ਉਹ ਸ਼ਬਦ ਦੀ ਅਹਿਮੀਅਤ ਨਹੀਂ ਜਾਣਦਾ, ਉਹ ਵਿਚਾਰ ਦੀ ਅਹਿਮੀਅਤ ਨਹੀਂ ਜਾਣ, ਉਹਦੇ ਵਾਸਤੇ ਉਹ ਚੀਜ਼ ਨਹੀਂ ਹੈ। ਇਹਨੂੰ ਕਬੀਰ ਜੀ ਮਹਾਰਾਜ ਬਰੀਕ ਬੁੱਧ ਕਹਿੰਦੇ ਨੇ, ਬਾਬਾ ਫਰੀਦ ਸਾਹਿਬ ਇਹਨੂੰ ਅਕਲ ਲਤੀਫ ਕਹਿੰਦੇ ਨੇ। ਤੋ ਕਬੀਰ ਜੀ ਮਹਾਰਾਜ ਨੇ ਅਗਲੇਰੇ ਸ਼ਲੋਕ ਵਿੱਚ ਫਰਮਾਇਆ, ਕਬੀਰ ਟਾਲੈ ਟੋਲੈ ਦਿਨ ਗਿਆ, ਵਿਆਜ ਬੜੰਤੋ ਜਾਏ। ਕਹਿੰਦੇ ਨੇ ਮਨੁੱਖ ਜਿਹੜਾ ਗੁਰੂ ਦੀ ਸ਼ਰਨ ਨਹੀਂ ਨਾ ਆਉਂਦਾ, ਉਹ ਟਾਲ ਮਟੋਲ ਕਰਕੇ ਦਿਨ ਕੱਢਦਾ ਹੈ। ਮੰਨ ਲਓ ਟਾਲ ਮਟੋਲ ਦਾ ਅਰਥ ਹੁੰਦਾ ਵੀ ਸੰਸੀਅਰ ਨਹੀਂ ਹੁੰਦਾ, ਗੰਭੀਰ ਨਹੀਂ ਹੁੰਦਾ, ਚੇਤੰਨ ਨਹੀਂ ਹੈ। ਉਹਨੂੰ ਕਿਹਾ ਵੀ ਆਹ ਕੰਮ ਕਰ, ਉਹ ਟਾਲੇਗਾ, ਕਰਦਾ ਜੀ, ਕੱਲ੍ਹ ਨੂੰ ਵੇਨਾ, ਪਰਸੋਂ ਵੇਨਾ। ਇਸ ਤਰ੍ਹਾਂ ਕਰਦਿਆਂ ਉਹ ਸਾਲਾਂ ਬੱਧੀ ਸਮਾਂ ਕੱਢ ਦੇਗਾ, ਪਰ ਉਹ ਕੰਮ ਉੱਥੇ ਹੀ ਰੁਕਿਆ ਰਹੇਗਾ। ਔਰ ਹੈਰਾਨੀ ਦੀ ਗੱਲ ਹੈ, ਕਈ ਵਾਰ ਉਸ ਕੰਮ ਨੂੰ ਕਰਨ ਤੇ ਉਨੀ ਐਨਰਜੀ ਸਮਾਂ ਨਹੀਂ ਲੱਗਦਾ ਜਿੰਨਾ ਵੱਧ ਸਮਾਂ ਬੰਦਾ ਟਾਲ ਮਟੋਲ ਦੇ ਉੱਤੇ ਖਰਚ ਕਰ ਲੈਂਦਾ ਹੈ। ਮੰਨ ਲਓ ਇੱਕ ਟੁੱਟੀ ਭੱਜੀ ਚੀਜ਼ ਸਾਡੇ ਘਰ ਪਈ ਹੈ, ਉਹਨੂੰ ਸੁੱਟਣ ਦੇ ਉੱਤੇ ਸਾਡਾ ਦਸ ਡਾਲਰ ਦਾ ਖਰਚ ਆਉਂਦਾ ਹੈ, ਉਹਨੂੰ ਸਾਂਭਣ ਦੇ ਉੱਤੇ ਸਾਡਾ ਹਜ਼ਾਰ ਡਾਲਰ ਦਾ ਖਰਚ ਆਉਂਦਾ ਹੈ। ਸਿਆਣਾ ਬੰਦਾ ਕੀ ਕਰੇਗਾ? ਉਹਨੂੰ ਸੁੱਟੇਗਾ। ਇਹ ਫਜ਼ੂਲ ਦੀ ਚੀਜ਼ ਹੈ, ਇਹ ਰੱਖਣ ਯੋਗ ਨਹੀਂ। ਇੱਕ ਤਾਂ ਇਹਨੇ ਥਾਂ ਘੇਰਿਆ, ਫਿਰ ਇਹਨੂੰ ਸਾਂਭਣ 'ਤੇ ਹਜ਼ਾਰ ਡਾਲਰ ਕਾਹਦੇ ਲਈ ਖਰਚ ਕਰਾਂ, ਇਹਨੂੰ ਸੁੱਟ ਦੇਣ 'ਤੇ ਦਸ ਡਾਲਰ ਖਰਚ ਕਰਾਂ ਤੇ ਜ਼ਿਆਦਾ ਫਾਇਦੇਮੰਦ ਹੈ। ਜਗ੍ਹਾ ਵੀ ਖਾਲੀ, ਬੋਝ ਵੀ ਲੱਥ ਗਿਆ, ਓਵਰ ਖਰਚਾ ਜਿਹੜਾ ਪੈਣਾ ਉਹ ਵੀ ਘਟ ਗਿਆ।
ਟਾਲ ਮਟੋਲ ਦਾ ਅਰਥ ਹੁੰਦਾ ਵੀ ਐਨਰਜੀ ਵੀ ਵੱਧ ਲਾਓ, ਸਮਾਂ ਵੀ ਵੱਧ ਲਾਓ, ਵਕਤ ਵੀ ਵੱਧ ਖਰਚ ਕਰੋ ਤੇ ਕੰਮ ਉੱਥੇ ਦਾ ਉੱਥੇ ਹੀ ਖੜਿਆ ਰਹੇ। ਉਦੋਂ ਕਿਤੇ ਵੱਧ ਉਸ ਕੰਮ ਨੂੰ ਕਰਨ ਤੋਂ ਕਿਤੇ ਵੱਧ ਐਨਰਜੀ ਤੇ ਕਿਤੇ ਵੱਧ ਸਮਾਂ ਖਰਚ ਹੋ ਜਾਂਦਾ ਹੈ ਟਾਲ ਮਟੋਲ ਕਰਨ ਤੇ। ਕਬੀਰ ਜੀ ਕਹਿੰਦੇ ਨੇ ਇਸ ਕਹਾਣੀ 'ਚ ਪੀੜੀ ਦਾ ਹੈ ਮਨੁੱਖ, ਪਰ ਟਾਲ ਮਟੋਲ ਕਰਦਾ ਕੋਈ ਨਹੀਂ। ਅੱਜ ਦਾ ਦਿਨ ਲੰਘ ਗਿਆ, ਕੱਲ੍ਹ ਦਾ ਵੀ ਲੰਘ ਜਾਏਗਾ, ਪਹਿਲੇ ਵੀ ਲੰਘ ਹੀ ਗਏ, ਇਹ ਵੀ ਲੰਘ ਜਾਣਗੇ। ਇਸ ਤਰ੍ਹਾਂ ਟਾਲ ਮਟੋਲ ਕਰਦਿਆਂ ਦਿਨ ਗਿਆ, ਵਿਆਜ ਬੜ੍ਹੰਤੋ ਜਾਏ। ਪਰ ਕਹਿੰਦੇ ਨੇ ਵਾਸ਼ਨਾਵਾਂ ਹੋਰ ਵਧੀ ਜਾਂਦੀਆਂ ਨੇ ਤੇ ਮੋਹ ਹੋਰ ਡੂੰਘਾ ਹੋਈ ਜਾਂਦਾ ਹੈ। ਇਹ ਤੋਂ ਖਹਿੜਾ ਛਡਾਉਣ ਦੀ ਬਜਾਏ ਬੰਦਾ ਹੋਰ ਡੂੰਘਾ ਫਸੀ ਜਾਂਦਾ ਹੈ ਇਹਨਾਂ ਵਿੱਚ। ਮੰਨੋ ਜਿਵੇਂ ਰਕਮ ਨੂੰ ਵਿਆਜ ਵੱਧ ਪਈ ਜਾਏ ਤੇ ਵਿਆਜ ਵੱਧ ਜਾਏ ਤੇ ਰਕਮ ਥੋੜ੍ਹੀ ਹੋਵੇ ਤੇ ਬੋਝ ਥੱਲੇ ਬੰਦਾ ਦੱਬਿਆ ਜਾਂਦਾ ਕਰਜ਼ੇ ਦੇ। ਇਸ ਤਰ੍ਹਾਂ ਦੀ ਹਾਲਤ ਹੋ ਗਈ। ਨਾ ਹਰ ਭਜਿਓ ਨਾ ਖਤ ਫਟਿਓ, ਨਾ ਇਸ ਬੰਦੇ ਨੇ ਪਰਮੇਸ਼ਰ ਨੂੰ ਜਪਿਆ, ਨਾ ਵਾਹਿਗੁਰੂ ਦੇ ਗੁਣਾਂ ਦਾ ਧਿਆਨ ਧਰਿਆ, ਨਾ ਰੱਬ ਦਾ ਚਿੰਤਨ ਕੀਤਾ, ਨਾ ਸਤਿਗੁਰੂ ਦੇ ਸ਼ਬਦ ਨੂੰ ਗ੍ਰਹਿਣ ਕੀਤਾ, ਨਾ ਗੁਰੂ ਦੀ ਹਾਜ਼ਰੀ ਵਿੱਚ ਆ ਕੇ ਸਮਰਪਣ ਹੋਇਆ, ਨਾ ਆਪਣੇ ਅੰਦਰ ਨੂੰ ਜਾਗਰਤ ਕਰਨ ਦੀ ਕੋਸ਼ਿਸ਼ ਕੀਤੀ, ਨਾ ਖਤ ਫਟਿਓ ਤੇ ਨਾ ਇਹ ਜਿਹੜੇ ਲੇਖੇ ਜੋਖੇ ਸਨ ਨਾ ਇਹ ਹੀ ਖਤਮ ਹੋਏ। ਵਿਕਾਰ ਵੀ ਵਧੇ, ਮੋਹ ਵੀ ਵਧਿਆ, ਝੂਠੀਆਂ ਆਸਾਂ ਜਿਹੜੀਆਂ ਸਨ ਪਦਾਰਥਾਂ ਦੇ ਵਿੱਚੋਂ ਸੁੱਖ ਲੱਭਣ ਦੀਆਂ ਉਹ ਵੀ ਉਸੇ ਤਰ੍ਹਾਂ ਹੀ ਵਧੀ ਗਈਆਂ। ਇਹ ਲੇਖਾ ਪਾੜਨ ਦੀ ਲੋੜ ਸੀ, ਸਗੋਂ ਇਹ ਵਿਆਜ ਵਧਦਾ ਗਿਆ। ਹੋਇਆ ਕਿ ਕਾਲ ਪਹੁੰਚੋ ਆਏ, ਅੰਤਮ ਸਮਾਂ ਨੇੜੇ ਆ ਗਿਆ, ਵਕਤ ਆ ਗਿਆ ਜਿਹੜਾ ਹਰ ਇੱਕ ਪ੍ਰਾਣੀ ਤੇ ਆਉਂਦਾ ਹੈ। ਯਾਨੀ ਕਿ ਮੌਤ ਸਿਰ ਤੇ ਆ ਕੇ ਕੂਕ ਗਈ। ਆਤਮਿਕ ਮੌਤ ਇਹਨੇ ਪਹਿਲਾਂ ਹੀ ਵਿਆਜ ਲਈ ਸੀ, ਸਰੀਰਕ ਮੌਤ ਵੀ ਆ ਗਈ, ਪਰ ਇਸ ਨੇ ਆਪਣੇ ਜੀਵਨ ਦੇ ਮੂਲ ਨੂੰ ਪਛਾਣਨ ਵਿੱਚ ਬਹੁਤ ਟਾਲ ਮਟੋਲ ਕੀਤੀ, ਬੜੀ ਦੇਰੀ ਕੀਤੀ। ਜਿੰਨਾ ਪਹਿਲਾਂ ਭਾਰ ਸੀ ਉਦੋਂ ਦਸ ਗੁਣਾ ਵੱਧ ਭਾਰ ਹੋਰ ਇਸ ਨੇ ਆਪਣੇ ਸਿਰ ਤੇ ਚੁੱਕ ਲਿਆ। ਖੈਰ, ਇੱਕ ਪ੍ਰਕਰਨ ਹੈ ਜਿਸ ਦੀ ਵਿਆਖਿਆ ਬੜੀ ਖੂਬਸੂਰਤ ਹੈ, ਬੜੀ ਬਰੀਕ ਬੀਨੀ ਨਾਲ ਸਮਝਣ ਦੀ ਇਸ ਨੂੰ ਆਪਾਂ ਕੋਸ਼ਿਸ਼ ਕਰਨ ਦਾ ਯਤਨ ਕਰਨਾ ਹੈ। ਸੋ ਅਗਲੇਰੇ ਸ਼ਲੋਕ ਅਗਲੇ ਦੀਵਾਨਾਂ ਵਿੱਚ ਵਿਚਾਰਨ ਦਾ ਅਭਿਆਸ ਕਰਾਂਗੇ। ਮਹਾਰਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਸਭਨਾਂ ਦਾ ਧੰਨਵਾਦ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।